ਸਾਡੀ ਭਾਬੀ ਜੀ ਦੀ ਸੂਟ ਕਲੈਕਸ਼ਨ ਆ ਅੱਜ।
ਸਭ ਤੋਂ ਪਹਿਲਾਂ ਆਪਾਂ ਆਉਂਦੇ ਆ ਵਿਆਹ ਤੇ। ਇਹ ਮੇਰੇ ਵਿਆਹ ਵਾਲੇ ਕਲੀੜੇ, ਇਹ ਮੇਰੇ ਨਾਲ ਮੇਰੇ ਭੂਆ ਗਏ ਸੀ ਸਿਲੈਕਟ ਕਰਵਾਉਣ। ਚੂੜਾ ਵੀ ਉਹਨਾਂ ਨੇ ਸਿਲੈਕਟ ਕੀਤਾ। ਇਹ ਮੇਰਾ ਇਹ ਵਿਆਹ ਵਾਲਾ ਹੈਂਡਬੈਗ, ਇਹ ਲੈ ਕੇ ਆਏ ਸੀ ਮੇਰੇ ਸਿਸਟਰ ਤੇ ਨਾਲ ਗਏ ਸੀ ਚਾਚਾ ਜੀ ਦੀ ਕੁੜੀ। ਤੇ ਇਹ ਨਾ ਵਿਆਹ ਗੁੱਡਾ ਮੈਨੂੰ ਬਹੁਤ ਪਸੰਦ ਸੀਗਾ। ਮੇਰੇ ਮਾਸੀ ਦੇ ਜਿਹੜੇ ਬੱਚੇ ਨੇ, ਉਹ ਉਹਨਾਂ ਦੀ ਪੂਰੀ ਤਿਆਰੀ ਸੀ ਕਿ ਅਸੀਂ ਆਨੰਦ ਕਾਰਜ ਵੇਲੇ ਜਾਂ ਸ਼ਗਨ ਦੇ ਟਾਈਮ ਅਸੀਂ ਗੁੱਡਾ ਕੱਢਣਾ ਹੀ ਕੱਢਣਾ। ਇਹ ਚੋਂ ਤਾਂ ਨਹੀਂ ਨਿਕਲਿਆ, ਪਰ ਜਿਹੜਾ ਮੈਂ ਬਾਅਦ ਚ ਲਿਆ ਸੀ ਉਹਦੇ ਵਿੱਚ ਉਹਨਾਂ ਨੇ ਕੱਢ ਲਿਆ ਸੀ। ਤੇ ਇਹ ਆ ਮੇਰੀ ਵਿਆਹ ਤੋਂ ਬਾਅਦ ਦੀਦੀ ਉਹਨਾਂ ਨੇ ਕਿੱਟ ਦਿੱਤੀ ਸੀ ਇਹ ਮੈਨੂੰ। ਤੇ ਇਹ ਮੇਰੀ ਉਧਰਲੀ ਕਿੱਟ ਆ। ਇਹ ਆ ਮੇਰਾ ਵਿਆਹ ਤੋਂ ਬਾਅਦ ਦਾ ਮੰਮੀ ਹੋਣਾਂ ਵਾਲਾ ਇੱਧਰਲਾ ਸੂਟ। ਇਹ ਵਿਆਹ ਤੋਂ ਬਾਅਦ ਜਦੋਂ ਮੱਥਾ ਟੇਕਿਆ ਸੀ ਉਦੋਂ ਮੈਂ ਪਾ ਕੇ ਗਈ ਸੀ। ਇਹ ਮੈਨੂੰ ਸੂਟ ਬਹੁਤ ਪਸੰਦ ਆ, ਰੈੱਡ ਕਲਰ ਮੇਰਾ ਫੇਵਰੇਟ ਵੀ ਆ। ਤੇ ਇਹਦਾ ਨਾ ਜਿਹੜਾ ਇਹ ਗੋਟਾ ਲੱਗਿਆ ਹੋਇਆ ਨਾ, ਇਹ ਮੈਨੂੰ ਬਹੁਤ ਪਸੰਦ ਆ। ਬਹੁਤ ਵਧੀਆ ਵਰਕ ਕੀਤਾ ਹੋਇਆ ਇਹਦੇ ਤੇ ਵੀ। ਕਈ ਤਾਂ ਸਟਿਚ ਕਰਵਾ ਲਏ ਮੈਂ, ਕਈ ਕਰਵਾਉਣੇ ਆ ਹਲੇ। ਉਹ ਹਲੇ ਮੈਂ ਡਿਸਾਈਡ ਕਰਨਾ ਵੀ ਕਿਹੜਾ ਮੈਂ ਸਟਿਚ ਕਰਵਾਵਾਂ, ਮੈਨੂੰ ਸਮਝ ਨਹੀਂ ਆ ਰਿਹਾ। ਸੂਟ ਇੰਨੇ ਅਕਸਰ ਬਹੁਤ ਹੋ ਗਏ। ਇਹ ਮੇਰਾ ਸਭ ਤੋਂ ਫੇਵਰੇਟ ਸੂਟ ਰੈੱਡ ਕਲਰ, ਤੇ ਇਹਦਾ ਵੀ ਮੈਨੂੰ ਦੁਪੱਟਾ ਬਹੁਤ ਪਸੰਦ ਆ। ਇਹ ਲੈ ਕੇ ਆਏ ਸੀ, ਮੰਮਾ ਗਏ ਸੀ ਨਾਲ। ਇਹ ਮੇਰਾ ਉੱਧਰਲਾ ਪੇਕਿਆਂ ਦਾ ਸੂਟ ਆ। ਇਹ ਹੁਣ ਮੈਂ ਸਵਾ ਲਿਆ ਤੇ ਹੁਣ ਮੈਂ ਇਹ ਪਾ ਕੇ ਜਾਣਾ, ਹਲੇ ਮੈਂ ਪਾਇਆ ਨਹੀਂ ਹੈਗਾ। ਕਈ ਤਾਂ ਕੁੜੀਆਂ ਸੂਟਾਂ ਨਾਲ ਦੇ ਕਾਂਟੇ ਲੈਂਦੀਆਂ ਨੇ ਜਾਂ ਹੋਰ ਸੈੱਟ ਲੈਂਦੀਆਂ, ਮੈਂ ਸੂਟਾਂ ਨਾਲ ਦੀਆਂ ਪੱਖੀਆਂ ਲੈਂਦੀ ਹਾਂ। ਇਹ ਹੈਗੀ ਆ ਮੇਰੇ ਇਹ ਸੂਟ ਨਾਲ ਦੀ ਪੱਖੀ। ਹੁਣ ਗਰਮੀਆਂ ਆ ਗਈਆਂ, ਹੁਣ ਗਰਮੀਆਂ 'ਚ ਇਹ ਸੂਟ ਪਾ ਕੇ ਇਹੀ ਪੱਖੀ ਲੈਣੀ ਆ, ਇਹਨਾਂ ਚੱਲ ਮਾਰਾਂਗੇ। ਤੇ ਉਹ ਇਹ ਥੋੜੀ ਡਾਰਕ ਆ ਗਈ, ਇਹ ਮੈਂ ਇਹਦੇ ਨਾਲ ਮੈਚ ਕੀਤੀ ਸੀ ਪਰ ਹੋਈ ਨਹੀਂ ਇਹ। ਇਹ ਮੈਂ ਬਣਾਈ ਸੀ ਅਨਾਰਕਲੀ ਫਰਾਕ, ਦੇਖੋ।
ਦੁਪੱਟਾ ਵੀ ਦਿਖਾ ਕੱਢ ਕੇ।
ਤੇ ਹੋਰ ਕਿਹੜਾ ਮੈਂ ਸਿਲਾਈ ਕਰਵਾਇਆ, ਯੈਲੋ ਕਲਰ ਦਾ। ਇਹ ਮੇਰਾ ਇੱਧਰਲਾ ਸੂਟ ਆ, ਇਹ ਵੀ ਬਹੁਤ ਵਧੀਆ ਵਰਕ ਹੈ ਇਹਦੇ ਤੇ, ਦੇਖੋ ਕਿੰਨਾ ਵਧੀਆ। ਤੇ ਮੈਂ ਕਦੇ ਵੈਸੇ ਡਿਜ਼ਾਈਨ ਮੂਰੀਆਂ ਵਾਲਾ ਪਾਇਆ ਨਹੀਂ, ਪਰ ਮੈਨੂੰ ਬਹੁਤ ਪਸੰਦ ਆਇਆ ਇਹ, ਬਹੁਤ ਵਧੀਆ ਇਹਦੇ ਤੇ ਡਿਜ਼ਾਈਨ ਆ ਅੰਬੀਆਂ ਵਾਲਾ। ਮੂਰੀਆਂ ਤੇ ਮੈਨੂੰ ਵੈਸੇ ਪਸੰਦ ਤਾਂ ਹੈ ਨਹੀਂ, ਪਰ ਫਿਰ ਵੀ ਚੱਲ ਵਧੀਆ, ਬਹੁਤ ਵਧੀਆ ਇਹ। ਇਹ ਮੈਂ ਹਾਲੇ ਸਿਲਾਈ ਕਰਾਉਣੇ ਆ। ਇਹ ਮੇਰੇ ਹੈਗੇ ਆ, ਕਿਹੜੇ ਹੁੰਦੇ ਆ, ਬਰੀ ਵਾਲੇ ਸੂਟ। ਹੁਣ ਗਰਮੀਆਂ ਆ ਗਈਆਂ, ਹੁਣ ਗਰਮੀਆਂ ਲਈ ਵੀ ਦੇਖਦੇ ਹਾਂ, ਹੁਣ ਇਹ ਸਿਲਾਈ ਕਰਵਾਵਾਂਗੇ। ਜ਼ਿਆਦਾਤਰ ਤਾਂ ਮੈਨੂੰ ਰੈੱਡ ਕਲਰ ਪਸੰਦ ਆ, ਰੈੱਡ ਔਰ ਬਲੈਕ ਇਹ ਵੀ ਆ। ਦੇਖੋ, ਇਹ ਹਾਲੇ ਮੈਂ ਸਿਲਾਈ ਕਰਵਾਉਣਾ, ਹਾਲੇ ਮੇਰੀ ਸਲਾਹ ਬਣ ਨਹੀਂ ਰਹੀ ਵੀ ਕਿਹੜਾ ਸਿਲਾਈ ਕਰਵਾਵਾਂ। ਇੱਕ ਮੇਰੇ ਕੋਲ ਆ, ਕਿਹੜਾ ਕਲਰ ਹੈ ਇਹ? ਕਿਹੜਾ ਕਲਰ ਆ?
ਗ੍ਰੀਨ ਜਾਂ ਕੀ?
ਗ੍ਰੀਨ ਹੈ,
ਪਿਸਤਾ ਗ੍ਰੀਨ ਜਿਹਾ।
ਪਿਸਤਾ ਗ੍ਰੀਨ ਗਲਤ ਨਾ ਹੋ ਜਾਵੇ।
ਗ੍ਰੀਨ ਜਿਹਾ।
ਪਿਸਤਾ ਗ੍ਰੀਨ।
ਗ੍ਰੀਨ ਗ੍ਰੀਨ ਜਿਹਾ ਕਲਰ ਆ। ਇਹਦਾ ਵੀ ਵਰਕ ਬਹੁਤ ਵਧੀਆ, ਪਰ ਜਦੋਂ ਮੈਂ ਨਾ ਪਾਇਆ ਇਹ ਬਹੁਤ ਪਰੇਸ਼ਾਨ। ਕੱਟ ਵਰਕ ਵਾਲਾ ਹੈ ਨਾ ਜਿਹੜਾ, ਇਹ ਬਹੁਤ ਵਧੀਆ ਏ, ਕਢਾਈ ਵੀ ਬਹੁਤ ਵਧੀਆ ਏ। ਤੇ ਨਾ ਇਹ ਚੂੜੇ 'ਚ ਫਸਿਆ, ਉਹਦੇ ਕਰਕੇ ਨਾ ਇਹਦੇ ਥੋੜੇ ਧਾਗੇ ਨਿਕਲ ਗਏ। ਤੇ ਹੁਣ ਇਹਦੀ ਵਾਰੀ ਆ, ਇਹ ਸਵਾਉਣਾ ਮੈਂ। ਇਹ ਕਲਰ ਵੀ ਬਹੁਤ ਵਧੀਆ ਏ, ਪਰਪਲ ਹੈ ਨਾ? ਹਾਂ, ਪਰਪਲ। ਹਾਲੇ ਮੈਂ ਸਾਂਭ ਕੇ ਰੱਖੇ ਹੋਏ ਆ, ਹੌਲੀ ਹੌਲੀ ਸਵਾਉਂਗੀ, ਬਹੁਤ ਜ਼ਿਆਦਾ ਹੋ ਜਾਂਦੇ ਆ, ਫਿਰ ਬਾਰੀ ਵੀ ਨਹੀਂ ਆਉਂਦੀ ਸੂਟਾਂ ਦੀ। ਦੇਖੋ ਕਿੰਨਾ ਵਧੀਆ ਸਿਰੇ ਤੱਕ ਆ ਕਢਾਈ ਇਹਦੀ। ਇਹ ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਵਧੀਆ, ਇਹ ਵੀ ਕੱਟ ਵਰਕ ਵਾਲਾ, ਕਿੰਨਾ ਵਧੀਆ। ਬਸ ਹੋ ਗਏ ਪੂਰੇ, ਹੈ ਨਾ? ਤੇ ਅੱਜ ਨਾ ਕੱਢੇ ਸੀ, ਚੁੰਨੀਆਂ ਕੱਢੀਆਂ ਸੀ। ਇਹ ਦੇਖੋ, ਇਹ ਨਾ ਚੁੰਨੀ ਮਿਲ ਤਾਂ ਗਈ, ਪਰ ਇਹ ਨਾ ਆਪਾਂ ਕੁਛ ਕੋਈ ਕਮੀਜ਼ ਵਗੈਰਾ ਤਾਂ ਬਣਾਉਣਾ ਨਹੀਂ, ਆਪਾਂ ਇਹਦੀ ਫਰਾਕ ਬਣਾ ਲਾਂਗੇ। ਠੀਕ ਆ, ਸੋਹਣੀ ਲੱਗੂਗੀ ਫਰਾਕ, ਬਹੁਤ ਵਧੀਆ ਫਲਾਵਰ ਨੇ ਇਹਦੇ ਵਿੱਚ। ਬਸ ਹੁਣ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਮੇਰਾ ਕਿਹੜਾ ਸੂਟ ਪਸੰਦ ਆ। ਤੁਹਾਨੂੰ ਸਭ ਤੋਂ ਜ਼ਿਆਦਾ ਮੇਰਾ ਕਿਹੜਾ, ਤੁਸੀਂ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਕਿਹੜਾ ਸੂਟ ਸਾਰਿਆਂ ਤੋਂ ਜ਼ਿਆਦਾ ਪਸੰਦ ਆਇਆ। ਸਾਰੇ ਇਹ ਵੀ ਦੱਸਿਓ ਕਿ ਤੁਹਾਨੂੰ ਪੱਖੀਆਂ ਪਸੰਦ ਆਈਆਂ ਜਾਂ ਨਹੀਂ ਆਈਆਂ। ਮੈਨੂੰ ਤਾਂ ਬਹੁਤ ਪਸੰਦ। ਇਹ ਨਾ ਪੱਖੀਆਂ ਘਰੇ ਬਣਾਈਆਂ ਹੋਈਆਂ ਨੇ, ਇਹ ਮੈਨੂੰ ਨਾ ਗਿਫਟ ਆਏ ਸੀਗੇ ਮੇਰੇ ਸਹੁਰਿਆਂ ਵੱਲੋਂ। ਤੇ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦੋਨਾਂ ਚੋਂ ਕਿਹੜੀ ਪੱਖੀ ਜ਼ਿਆਦਾ ਵਧੀਆ ਲੱਗੀ। ਦੇਖੋ, ਇਹਦੇ ਤੇ ਵੀ ਕਿੰਨਾ ਵਧੀਆ ਵਰਕ ਕੀਤਾ ਹੋਇਆ। ਦੱਸਿਓ ਜ਼ਰੂਰ ਕਮੈਂਟ ਕਰਕੇ।